ਨਹੀਂ, ਡਾਕਟਰ ਕੀ ਆਂਹਦੇ ਆ?
ਡਾਕਟਰ ਆਂਹਦੇ ਨੇ ਗਾਂਡੀਆ ਏ।
ਗਾਂਡੀਆ?
ਹੂੰ।
ਨਹੀਂ, ਕੱਦ ਕੀ ਆਂਹਦੇ, ਵਧੂ ਤੇਰਾ ਕਿ ਨਹੀਂ ਏਡਾ ਰਹੇਗਾ?
ਆਂਹਦਾ ਵਧੂਗਾ।
ਕਿੰਨਾ ਕੁ?
ਵਧੂਗਾ ਇਹ ਇਕੱਠਾ ਹੀ।
ਇਕੱਠਾ ਕਿੰਨਾ ਕੁ?
ਇੱਕੇ ਦਮ।
ਕਿੰਨਾ ਕੁ?
ਇੱਕੇ ਦਮ।
ਇੱਕੇ ਦਮ ਵਧਣਾ ਤੂੰ?
ਹਾਂ।
ਅੱਛਾ ਅੱਛਾ। ਨਹੀਂ ਤੇ ਕਿਹੜੇ ਹਿਸਾਬ ਨਾਲ ਵਧਦਾ ਹੁਣ, ਕਿਹੜੇ ਹਿਸਾਬ ਨਾਲ ਵਧਦਾ?
ਹਲੇ ਹਲੇ ਟਾਈਮ ਬੜਾ ਲੱਗਦਾ ਏ।
ਨਹੀਂ ਨਹੀਂ, ਹੁਣ ਤੂੰ ਕਿਹੜੇ ਹਿਸਾਬ ਨਾਲ ਵਧਦਾ ਵਾ? ਅੱਗੇ ਦੱਸਣ ਡਿਆ ਨਾ ਤੂੰ ਇਦਾਂ ਵਧਦਾ।
ਮੈਂ ਇੱਕੇ ਦਮ ਵਧਣਾ।
ਨਹੀਂ ਨਾ, ਤੂੰ ਉਹਨਾਂ ਕਲਾਸਾਂ ਦੇ ਹਿਸਾਬ ਨਾਲ ਵਧਦਾ, ਜੇ ਕਲਾਸ 'ਚ ਹੋ ਜਾਈਏ।
ਕਲਾਸ ਦੇ ਹਿਸਾਬ ਨਾਲ ਵਧਣਾ ਮੈਂ।
ਕਲਾਸ ਦੇ ਹਿਸਾਬ ਨਾਲ, ਜਿੱਦਾਂ ਕਲਾਸ ਦੇ ਵਿੱਚ ਹੋ ਜਾਏ।
ਹਾਂ।
ਤੇ ਫਿਰ ਮਤਲਬ ਕੱਦ ਵੱਧਦਾ ਵਾ ਅਗਲੀ ਕਲਾਸ 'ਚ ਜਾ ਕੇ। ਹੂੰ ਹੂੰ। ਕਿੰਨੇ ਸਾਲਾਂ ਦਾ ਹੋ ਗਿਆ?
ਸੱਤਾਂ ਦਾ।
ਸੱਠਾਂ ਦਾ?
ਸੱਤ ਸਾਲ।
ਸੱਤ ਸਾਲ, ਠੀਕ ਠੀਕ ਹੈ। ਤੇ ਕੋਈ ਗਾਣਾ ਗੁਣਾ ਤਾਂ ਸੁਣਾਓ ਜੀ।
ਗਾਣਾ ਚੇਤੇ ਨਹੀਂ ਕੀਤੇ, ਸਕੂਲੇ ਜਾਣਾ।
ਕੋਈ ਸੁਣਾ, ਕੋਈ ਤਾਂ ਸੁਣਾ।
ਚੱਲ ਕਿਸੇ ਦੇ ਆਰਡਰ ਨਹੀਂ, ਚ ਬਾਲਿਆਂ ਦੀ ਛੱਤ ਹੋਏ, ਜਿਗਰੇ ਸਾਡੇ ਗਾਡਰ ਨਹੀਂ।
ਐਦਾਂ ਨਹੀਂ, ਐਦਾਂ ਨਹੀਂ। ਹੋ ਜਿਗਰੇ ਸਾਡੇ ਗਾਡਰ ਨਹੀਂ, ਐਦਾਂ।
ਚੱਲ ਕਿਸੇ ਦੇ ਆਰਡਰ ਨਹੀਂ, ਬਾਲਿਆਂ ਦੀ ਛੱਤ ਹੋਵੇ, ਜਿੱਥੇ ਸਾਡੇ ਗਾਡਰ ਨਹੀਂ।
ਐਦਾਂ ਨਹੀਂ। ਘਰ ਬਾਲਿਆਂ ਦੀ ਭਾਵੇਂ ਛੱਤ ਕੁੜੇ, ਪਰ ਜਿਗਰੇ ਸਾਡੇ ਗਾਡਰ ਨਹੀਂ। ਉੱਚੀ ਬੋਲ।
ਚੱਲ ਕਿਸੇ ਦੇ ਆਰਡਰ ਨਹੀਂ, ਬਾਲਿਆਂ ਪਰ ਛੱਤ ਹੋਏ, ਜਿਗਰੇ ਸਾਡੇ ਗਾਡਰ ਨਹੀਂ। ਯਾਰ ਮਝੈਲ ਕੁੜੇ, ਕੋੜੇ ਵੈਰ ਕੁੜੇ, ਦੂਦੇ ਨੇ ਨਹੀਂ ਯਾਰ ਦੇਣਾ, ਕਰਦੇ ਨੇ ਉਹ ਪੈਲ ਕੁੜੇ।
ਓ ਯਾਰ ਮਝੈਲ ਕੁੜੇ। ਅੱਗੇ।
ਥੋੜੇ ਵੈਰ ਕੁੜੇ।
ਹੋ ਦੂਲ ਕਦੇ ਯਰਦੇ ਨਾ।
ਦੂਦੇ ਨੇ ਨਹੀਂ ਯਾਰ ਦੇਣਾ, ਕਰਦੇ ਨੇ ਉਹ ਪੈਲ ਕੁੜੇ।
ਉਹ ਕਰਦੇ ਨੇ ਪੈਲ ਕੁੜੇ। ਉੱਚੀ।
ਕਰਦੇ ਨਾ ਪੈਲ ਕੁੜੇ।
ਅੱਗੇ। ਹੁਣ ਕਿੰਨਵੀਂ ਚ ਪੜ੍ਹਦਾ?
ਚੌਥੀ ਚ।
ਚੌਥੀ ਪੜ੍ਹਦਾ। ਮਾਸਟਰ ਦਾ ਨਾਂ ਕੀ ਤੁਹਾਡੇ ਦਾ?
ਗੁਰਭੇਜ ਸਰ।
ਗੁਰਭੇਜ।
ਹਾਂ।
ਮੈਡਮ ਦਾ?
ਤੇ ਉਹਦਾ ਨਹੀਂ ਦੱਸਿਆ, ਉਹਦਾ ਨਹੀਂ ਹਲੇ ਪਤਾ।
ਮੈਡਮ ਦਾ ਨਾਂ ਨਹੀਂ ਪਤਾ? ਪੜ੍ਹਾਉਂਦੀ ਕੋਈ ਮੈਡਮ?
ਨਹੀਂ।
ਮੈਡਮ ਤੈਨੂੰ ਤੇਰੀ ਮੈਡਮ ਪੜ੍ਹਾਉਂਦੀ?
ਸਾਰੇ ਆ।
ਤੇਰੇ ਕੋਲ ਡਰਦੀ ਨਹੀਂ ਪੜ੍ਹਾਉਂਦੀ ਮੈਡਮ, ਆਂਦੀ ਨਹੀਂ ਕਿਤੇ?
ਨਹੀਂ, ਸਾਰੇ ਆ।
ਨਹੀਂ ਨਹੀਂ, ਮੈਡਮ ਕਿਉਂ ਨਹੀਂ ਪੜ੍ਹਾਉਂਦੀ ਤੈਨੂੰ?
ਉੱਦਾਂ ਉਹ ਆਪ- ਆਪਦੇ ਵੱਡੇ ਜਵਾਕਾਂ ਨੂੰ ਪੜ੍ਹਾਉਂਦੀ ਆ।
ਆਪਦੇ ਜਵਾਕਾਂ ਨੂੰ ਪੜ੍ਹਾਉਂਦੀ ਆ?
ਹਾਂ।
ਆਪਦੇ ਜਵਾਕ ਨਾਲ ਲਿਆਉਂਦੀ ਆ?
ਨਹੀਂ।
ਹਾਂ।
ਆਪਦੇ ਕਲਾਸ ਦੇ ਜਵਾਕ ਨੂੰ।
ਤੇ ਤੂੰ ਨਹੀਂ ਕਲਾਸ ਦਾ?
ਨਹੀਂ, ਉਹ ਮੈਂ ਸਾਡੇ ਸਾਰੇ ਪੜ੍ਹਾਉਂਦੇ ਆ।
ਤੈਨੂੰ ਸਰ ਪੜ੍ਹਾਉਂਦੇ ਆ?
ਹਾਂ।
ਅੱਛਾ ਅੱਛਾ। ਸਰ ਕਿੱਥੋਂ ਦੇ ਆ?
ਉਹ ਉਹਨੇ ਆਪਦਾ ਨਾਂ ਪਿੰਡ ਵੀ ਨਹੀਂ ਦੱਸਿਆ ਤੇ।
ਬੜਾ ਗੰਦਾ ਬੰਦਾ ਯਾਰ, ਪਿੰਡ ਨਹੀਂ ਦੱਸਦਾ ਉਹ?
ਸਾਰੇ ਨਹੀਂ ਦੱਸਦੇ।
ਕੁੱਟਦਾ ਵਾ?
ਹਾਂ।
ਹੈਂ?
ਵਾਧੂ।
ਹੂੰ। ਚੱਲ ਸਤਿ ਸ਼੍ਰੀ ਅਕਾਲ ਕਰਦੇ ਸਾਰਿਆਂ ਨੂੰ।
ਹੂੰ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਦੋਸਤੋ।
ਵੀਡੀਓ ਸ਼ੇਅਰ ਕਰ ਦਿਓ।
ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ।
ਸਬਸਕ੍ਰਾਈਬ।
ਸਬਸਕ੍ਰਾਈਬ ਕਰੋ, ਸ਼ੇਅਰ ਕਰੋ।
Love you all.
Love you all.